ਆਓ ਦੱਸੀਏ ਕਿ ਪੀਰਾਂ ਦੇ ਦਰਬਾਰ ਤੇ ਦੀਵੇ ਕਿਉਂ ਬਾਲੇ ਜਾਂਦੇ ਆ। ਮੇਰੀ ਹੱਥ ਜੋੜ ਕੇ ਬੇਨਤੀ ਹੈ, ਜਿਨ੍ਹਾਂ ਨੂੰ ਨੀਂਦ ਆ ਰਹੀ ਹੈ ਉਹ ਪਿੱਛੇ ਜਾ ਕੇ ਸੋ ਜਾਓ, ਤੇ ਜਿਨ੍ਹਾਂ ਨੇ ਫਕੀਰੀ ਪੀਰੀ ਦਾ ਆਨੰਦ ਲੈਣਾ ਤੇ ਇੱਥੇ ਆ ਕੇ ਬਹਿ ਜਾਓ। ਜਿਨ੍ਹਾਂ ਨੇ ਪੀਰੀ ਫਕੀਰੀ ਦਾ ਆਨੰਦ ਲੈਣਾ ਬਾਬਾ ਜੀ, ਇੱਥੇ ਆ ਕੇ ਬਹਿ ਜਾਓ। ਇੱਥੇ ਸੌਣ ਆਏ ਹੋ ਕਿ ਵਕਤ ਗਵਾਉਣ ਆਏ ਹੋ ਕਿ ਵਕਤ ਪਾਉਣ ਆਏ ਹੋ? ਸਤਿਕਾਰਯੋਗ ਬਾਬਾ ਬਿੱਲੇ ਸ਼ਾਹ ਜੀ, ਮੇਰੀ ਚੰਡੀਗੜ੍ਹ ਦੀ ਧਰਤੀ, ਪਾਕ ਪਵਿੱਤਰ ਧਰਤੀ, ਇਹਨਾਂ ਫਕੀਰਾਂ ਦੇ ਅੱਜ ਇੱਥੋਂ ਦਰਸ਼ੋ ਦੀਦਾਰ ਹੋਏ ਆ। ਅੱਲਾਹ ਪਾਕ ਸਭ ਨੂੰ ਚੜ੍ਹਦੀ ਕਲਾ ਰੱਖੇ, ਖੁਸ਼ ਰੱਖੇ, ਕਰਮ ਬਣਾ ਕੇ ਰੱਖੇ ਸਾਰਿਆਂ ਦੇ ਉੱਪਰ। ਦੀਵੇ ਕਿਉਂ ਬਲਦੇ ਆ ਬਾਬਿਓ? ਸੁਣਿਓ, ਜਦੋਂ ਇਸ ਦੁਨੀਆ ਦੇ ਉੱਪਰ ਪੀਰਾਂ ਫਕੀਰਾਂ ਦਾ ਵਾਸ ਹੋਇਆ ਨਾ ਬਾਬਾ ਜੀ, ਸਰਕਾਰ ਨੇ ਫਰਮਾਨ ਕੀਤਾ, ਜਿਹੜਾ ਸਾਡਾ ਹੋਊਗਾ, ਸਾਡਾ ਹੋਊਗਾ, ਸਾਡੇ ਨਾਲ ਜੁੜੂਗਾ ਕਿਵੇਂ? ਸਰਕਾਰ ਨੇ ਫਰਮਾਨ ਕੀਤਾ, ਮੌਲਾ ਅਲੀ ਸਰਕਾਰ ਕੀ ਕਹਿੰਦੇ ਆ? ਓਏ ਕਹਿੰਦੇ ਦੀਵੇ ਚੋਂ ਦੀਵਾ ਬਣੂ, ਇਨਸਾਨ ਚੋਂ ਇਨਸਾਨ ਬਣਦਾ। ਇਨਸਾਨ ਚੋਂ ਇਨਸਾਨ ਦਾ ਜਨਮ, ਦੀਵੇ ਚੋਂ ਦੀਵੇ ਦਾ ਜਨਮ। ਸਰਕਾਰ ਨੇ ਕਿਹਾ ਕਿੱਦਾਂ? ਕਹਿੰਦਾ ਪਹਿਲੇ ਬਾਹਰਲਾ ਦੀਵਾ ਬਾਲ। ਓਏ ਜਦੋਂ ਬਾਹਰ ਦੇ ਦੀਵੇ ਦੀ ਲੋ ਤੇਰੇ ਅੰਦਰ ਪਈ, ਫਿਰ ਅੰਦਰਲਾ ਦੀਵਾ ਬਲੂਗਾ। ਪਹਿਲੇ ਬਾਹਰ ਦੀਵਾ ਬਾਲ, ਬਾਹਰਲੇ ਦੀਵੇ ਤੋਂ ਤੇਰੀ ਜੋਤ ਤੋਂ ਜੋਤ ਜਗ ਕੇ ਤੇਰਾ ਅੰਦਰਲਾ ਦੀਵਾ ਜਦੋਂ ਬਲ ਗਿਆ ਨਾ ਬਾਬਾ ਜੀ, ਫੇਰ ਪੀਰ ਵਾਲਾ ਹੋ ਗਿਆ, ਫਿਰ ਗੁਰੂ ਵਾਲਾ ਹੋ ਗਿਆ, ਫੇਰ ਗੁਰੂ ਵਾਲਾ ਹੋ ਗਿਆ। ਆਓ, ਇਹ ਜਿਹੜੇ ਬੈਠੇ ਆ ਨਾ ਗੱਦੀਆਂ ਤੇ ਵਿਰਾਜਮਾਨ, ਇਹਨਾਂ ਕੋਲ ਸੱਤ ਚੀਜ਼ਾਂ, ਸੱਤ ਚੀਜ਼ਾਂ ਤੁਹਾਡੇ ਨਾਲੋਂ ਅਲੱਗ ਨੇ ਬਾਬਾ ਜੀ। ਸੱਤ ਚੀਜ਼ਾਂ ਅਲੱਗ ਚੱਕੀ ਫਿਰਦੇ ਆ ਜਿਹੜੇ ਬੈਠੇ ਗੱਦੀਆਂ ਦੇ ਉੱਪਰ। ਜੇ ਸੱਤ ਗੱਲਾਂ ਤੁਹਾਡੇ ਪੱਲੇ ਵੀ ਪੈ ਜਾਣ, ਮੈਂ ਇਹ ਤਾਂ ਨਹੀਂ ਕਹਿ ਸਕਦਾ ਵੀ ਤੁਹਾਨੂੰ ਗੱਦੀਆਂ ਨਸੀਬ ਹੋਣਗੀਆਂ, ਪਰ ਇਹ ਕਹਿ ਸਕਦਾ ਤੁਸੀਂ ਇਹਨਾਂ ਦੇ ਬਰਾਬਰ ਬੈਠਣ ਯੋਗ ਹੋ ਜਾਓਗੇ ਬਾਬਾ ਜੀ। ਆਓ ਸੱਤ ਗੱਲਾਂ ਤੁਹਾਡੇ ਨਾਲ ਸਾਂਝੀਆਂ ਕਰਕੇ ਜਾਊਂਗਾ। ਕਿਹੜੀਆਂ ਸੱਤ ਚੀਜ਼ਾਂ ਇਹਨਾਂ ਕੋਲ ਨੇ? ਫਕਰ ਮੌਤ ਦੇ ਮਾਲਕ ਨੇ, ਗੱਲ ਨਹੀਂ ਕਿਸੇ ਦੀ। ਫਕਰ ਮੌਤ ਦੇ ਮਾਲਕ ਨੇ, ਗੱਲ ਨਹੀਂ ਕਿਸੇ ਦੀ ਸੁਣਦੇ। ਫਕਰ ਮੌਤ ਦੇ ਮਾਲਕ ਨੇ, ਗੱਲ ਨਹੀਂ ਕਿਸੇ ਦੀ ਸੁਣਦੇ।